ਸ਼੍ਰੀ ਰਾਮ ਦੇ ਭਗਤ ਵੀ ਬੜੇ ਨਿਰਾਲੇ ਨੇ, ਗੋਰੇ ਕਾਲੇ ਸਾਰੇ ਭਗਤ ਨੇ ਸ਼੍ਰੀ ਰਾਮ ਦੇ। ਤਾਂ ਇਹ ਭਜਨ ਸੁਣ ਕੇ ਤੁਹਾਡਾ ਵੀ ਜਿਹੜਾ ਇਹ ਵੀਡੀਓ ਦਿਲ ਜਿੱਤ ਲੇਗੀ ਕਿ ਬਾਹਰਲੇ ਵਿਦੇਸ਼ਾਂ ਦੇ ਵਿੱਚ ਵੀ ਰਾਮ ਭਗਤ ਬੈਠੇ ਨੇ ਤੇ ਕਿਸ ਤਰੀਕੇ ਦੇ ਨਾਲ ਕੀਰਤਨ ਕਰਦੇ ਨੇ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜਿੰਨੇ ਵੀ ਰਾਮ ਭਗਤ ਇਹ ਵੀਡੀਓ ਦੇਖ ਰਹੇ ਨੇ, ਵੀਡੀਓ ਜੈ ਸ਼੍ਰੀ ਰਾਮ ਲਿਖ ਕੇ ਨਾ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗੇ ਵੀ ਸਨਾਤਨ ਦਾ ਪ੍ਰਚਾਰ ਤਾਂ ਗੋਰੇ ਕਾਲੇ ਵੀ ਕਰ ਰਹੇ ਨੇ। ਆਓ ਵੀਡੀਓ ਸੁਣਦੇ ਹਾਂ।
And so, Hanuman had been meditating on Sri Ramachandra, but he was so powerful he could detect the thoughts of Arjuna.
ਕਹਿੰਦੇ ਜੀ ਉਹ ਸਭ ਤੋਂ ਸ਼ਕਤੀਸ਼ਾਲੀ ਨੇ। ਆਹ ਦੇਖੋ, ਸੁਣੋ ਇਹਨਾਂ ਦੀ ਗੱਲਾਂ।
Shri Ram Jai Ram Jai Jai Ram, Shri Ram Jai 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 Ram. Shri Ram Jai Ram Jai Jai Ram, Shri Ram Jai Ram Jai Jai Ram. Shri Ram Jai Ram Jai Jai Ram, Shri Ram Jai Ram Jai Jai Ram. Shri Ram Jai Ram Jai Jai Ram, Shri Ram Jai Ram Jai Jai Ram. Shri Ram Jai Ram.
ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੱਕ ਚੀਜ਼ ਤਾਂ ਸਮਝ ਆਉਂਦੀ ਹੈ ਕਿ ਸਾਰੇ ਵਿਦੇਸ਼ੀ ਨੇ, ਗੋਰੇ ਕਾਲੇ ਨੇ, ਭਾਰਤੀ ਇੱਥੇ ਕੋਈ ਵੀ ਨਹੀਂ ਨਜ਼ਰ ਆ ਰਿਹਾ, ਪਰ ਸਨਾਤਨ ਦਾ ਪ੍ਰਚਾਰ ਕਿਸ ਤਰੀਕੇ ਦੇ ਨਾਲ ਕਰ ਰਹੇ ਆ, ਦੇਖ ਕੇ ਤੁਹਾ- ਤੁਸੀਂ ਵੀ ਹੈਰਾਨ ਰਹਿ ਗਏ ਹੋਵੋਗੇ। ਤੇ ਇਸ ਵੀਡੀਓ ਨੇ ਤੁਹਾਡਾ ਦਿਲ ਜਿੱਤ ਲਿਆ ਹੋਣਾ। ਤੇ ਵੀਡੀਓ ਹੁਣ ਤੁਸੀਂ ਸ਼ੇਅਰ ਕਰਨੀ ਆ ਜੈ ਸ਼੍ਰੀ ਰਾਮ ਲਿਖ ਕੇ, ਤੇ ਪਤਾ ਲੱਗ ਜੇ ਹਰ ਇੱਕ ਰਾਮ ਭਗਤ ਨੂੰ ਕਿ ਜਿਹੜੇ ਭਗਤ ਨੇ, ਸ਼ਰਧਾਲੂ ਨੇ, ਉਹ ਕਿਸ ਤਰੀਕੇ ਦੇ ਨਾਲ ਰਾਮ ਦਾ ਗੁਣਗਾਨ ਕਰਦੇ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।